ਖਾਲਸਾ ਵਾਹਿਗੁਰੂ ਦੀ ਖਾਤੇ ਧਨ ਕਲਗੀਧਰ ਪਾਤਸ਼ਾਹ ਸਾਬ ਚੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਕੁਰਬਾਨੀ ਧਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਮਾ ਗੁਜਰੀ ਜੀ ਦੀ ਸ਼ਹਾਦਤ ਜਿਨੇ ਐਸੀ ਸਪਿਰਿਟ ਪੈਦਾ ਕੀਤੀ ਐ ਸਾਜ ਜਜ਼ਬਾ ਪੈਦਾ ਕੀਤਾ ਕਲਗੀਧਰ ਪਾਤਸ਼ਾਹ ਜੀ ਦੇ ਨਿਵਾਜੇ ਹੋਏ ਗੁਰੂ ਕੇ ਜਰਨੈਲ ਖਾਲਸਾ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਿੱਤਨਾ ਦੀ ਨਗਰੀ ਜ਼ੁਲਮਾਂ ਦੀ ਨਗਰੀ ਸਰਹੰਦ ਦੇ ਤੇਤਾਵਾ ਬੋਲਦੇ ਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪੰਥ ਨੂੰ ਇਕੱਠਿਆਂ ਕਰਦੇ 40 ਹਜ਼ਾਰ ਸਿੱਖ ਉਸ ਜਰਨੈਲ ਦੀ ਅਗਵਾਈ ਚ ਇਕੱਠਾ ਹੁੰਦਾ ਜਿਹੜਾ ਗੁਰੂ ਦਾ ਬੰਦਾ ਹੈ ਗੁਰੂ ਦੇ ਬੰਦੇ ਦੀ ਅਗਵਾਈ ਦੇ ਵਿੱਚ ਪੰਥ ਨੇ ਜज्ਬੇ ਤੇ ਜਹੋ ਜਲਾਲ ਨਾਲ ਇਸ ਧਰਤੀ ਤੇ ਸਿਰਾਂ ਦੀ ਪੇਟਾ ਦੇ ਕੇ ਇਸ ਧਰਤੀ ਨੂੰ ਨਮਸਕਾਰ ਕੀਤੀ ਜਿੱਥੇ ਗੁਰੂ ਦੇ ਲਾਲਾਂ ਦਾ ਲਹੂ ਡੁੱਲਿਆ ਸੀ ਸੋ ਉਹ ਫਤਿਹ ਦਿਵਸੋਂ ਖਾਲਸਾ ਰਾਜ ਦਾ ਸਾਜਨਾ ਦਿਵਸ ਬੜੀ عقੀਦਤ ਸ਼ਰਧਾ ਨਾਲ ਸੱਚੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਆਰ ਸਰਦਾ ਨਾਲ ਮਨਾ ਰਹੀ ਹੈ ਸਵੇਰੇ ਫਤਿਹਜੰਗ ਸਾਹਿਬ ਚੱਪੜਚਿੜੀ ਦਾ ਮੈਦਾਨ ਜਿੱਥੇ ਵਜੀਦੇ ਦਾ ਅੱਜ ਦੇ ਦਿਨ ਅੰਤ ਕੀਤਾ ਗਿਆ ਸੀ ਉਸ ਜਗ੍ਹਾ ਤੋਂ ਫਤਿਹ ਮਾਰਚ ਸ਼ੁਰੂ ਹੋਇਆ ਕੌਮੀ ਜਹੋ ਜਲਾਲ ਦੇ ਨਾਲ ਨੌਜਵਾਨ ਕੱਕਾ ਖੇលਦੇ ਹੋਏ ਚਿਕਾਰਿਆਂ ਦੀ ਗੂੰਜ ਦੇ ਅੰਦਰ ਨਗਾਰਿਆਂ ਦੀ ਗੂੰਜ ਦੇ ਅੰਦਰ ਮਾਰਚ ਇਸ ਸਥਾਨ ਤੇ ਪਹੁੰਚਿਆ ਜਿਸ ਧਰਤੀ ਦੇ ਉੱਤੇ ਜ਼ੁਲਮੀ ਰਾਜ ਦੇ ਕਿੰकरे ਅਸਮਾਨ ਨੂੰ ਛੁੰਦੇ ਸੀ ਉਹਨਾਂ ਕਿੰਗਰਿਆਂ ਨੂੰ ਮਿੱਟੀ 'ਚ ਮਿਲਾ ਕੇ ਇਹ ਟਿੱਬੇ ਬਣਾ ਦਿੱਤਾ ਉਹਨਾਂ ਟਿੱਬਿਆਂ ਦੀ ਹਿੱਕ ਦੇ ਉੱਤੇ ਖਾਲਸਾ ਪੰਥ ਨੇ ਨਿਸ਼ਾਨ ਸਾਹਿਬ ਚੁਲਾਇਆ ਉਸੇ ਹਸਰਤ ਨੂੰ ਆਪਣੇ ਸੀਨੇ 'ਚ ਲੈ ਕੇ ਅੱਜ ਫਿਰ ਉਹ ਮਾਰਚ ਸੰਪੂਰਨ ਹੋਇਆ ਨਿਸ਼ਾਨ ਸਾਹਿਬ ਚੁਲਾਇਆ ਗਿਆ ਕੱਲ ਨੂੰ ਅ ਅੰਤਰਰਾਸ਼ਟਰੀ ਪੱਧਰ ਦੇ ਕਤਕਾ ਮੁਕਾਬਲੇ ਹੋਣਗੇ ਪਰਸੋਂ ਨੂੰ ਦੀਵਾਨ ਸੱਜਣਗੇ ਸੋ 12 13 14 ਮਈ 1710 ਨੂੰ ਇਹ ਕਾਉਤਕ ਵਰਤਾਇ ਸੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਅੱਜ ਉਸੇ ਤਰ੍ਹਾਂ 12 13 14 ਮਈ ਨੂੰ ਖਾਲਸਾ ਪੰਥਾ ਅਕੀਦਤ ਭਾਵਨਾ ਲਜਵੇ ਦੇ ਨਾਲ ਸ਼੍ਰੀ ਫਤਿਹਗੜ ਸਾਹਿਬ ਦੀ ਧਰਤੀ ਤੇ ਫਤਿਹ ਦਿਵਸ ਮਨਾ ਰਿਆ ਸਭ ਨੂੰ ਬਹੁਤ ਬਹੁਤ ਮੁਬਾਰਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਾਂਤ ਫਤਿਹ ਦਿਵਸ ਦੇ ਮੌਕੇ ਅ ਸੰਗਤ ਬੜੀ ਬੜੀ ਇਕੱਠੇ ਹੋ ਕੇ ਚੱਪੜ ਕੀਰੀ ਦੇ ਮਦਾਨਾ ਤੋਂ ਨਗਰ ਕੀਰਤਨ ਵਾਰ ਸ਼੍ਰੀ ਫਤਿਹਗੜ ਸਾਹਿਬ ਵੀ ਪਹੁੰਚਿਆ ਕਿਉਂਕਿ ਜੋ ਮਹਾਨ ਇਤਿਹਾਸ ਹੈ ਪਿਛਲੇ ਸਮੇਂ ਜੋ ਇਸ ਧਰਤੀ ਦੇ ਉੱਤੇ ਜਦੋਂ ਬਾਬਾ ਜਰਵਰ ਸਿੰਘ ਬਾਬਾ ਅਤੇ ਸਿੰਘ ਦੇ ਮਾਤਾ ਕੂਜੀਤਲ ਖੌਂਡ ਲਿਆ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਦੀ ਬਹਾਦਰ ਨਦੇੜ ਦੀ ਧਰਤੀ ਤੋਂ ਚਲ ਕੇ ਸੰਦੋਰੇ ਨੂੰ ਹੁੰਦੇ ਹੋਏ ਰੋੜ ਦੀ ਧਰਤੀ ਤੇ ਆ ਕੇ ਚੱਪੜਚੜੀ ਦੇ ਮਲਾਣਾ ਦੇ ਵਿੱਚ ਜਿਸ ਜ਼ਾਲਮ ਨੇ ਇਸ ਧਰਤੀ ਦੇ ਉੱਤੇ ਉਸ ਸਮੇਂ ਜਬਰ اور ਜ਼ੁਲਮ ਕੀਤਾ ਵਜ਼ੀਰ ਖਾਨ ਨੇ ਉਸ ਨਾਲ ਉੱਤੇ ਬੜੀ ਵੱਡੀ ਲੜਾਈ ਤੋਂ ਬਾਅਦ ਉਸ ਨੂੰ ਚੱਪੜਚਿੜੀ ਦੇ ਮੈਦਾਨਾਂ ਦੇ ਵਿੱਚ ਖੋਦਿਆ ਗਿਆ ਔਰ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਸ਼ਰੰਦ ਦੇ ਬਾਰੇ ਔਰ ਇਸ ਧਰਤੀ ਦੇ ਦਿੱ ਜਗੀਰ ਖਾਨ ਨੇ ਜ਼ੁਲਮ ਕੀ ਤਸੀਹ ਜਬਰ ਕੀਤਾ ਸੀ ਉਸ ਧਰਤੀ ਤੇ ਉੱਤੇ ਆ ਕੇ ਖਾਲਸਾ ਰਾਜ ਦੇ ਝੰਡੇ ਲਹਿਰਾਏ ਜਿਵੇਂ ਸਮਝਦਾ ਅੱਜ ਸਮੁੱਚੀ ਕੌਮ ਜਿੱਥੇ ਇਸ ਸ਼ਰੰਦ ਫਤਿਹ ਦਿਵਸ ਦੇ ਉੱਤੇ ਅੱਜ ਇਸ ਦਿਹਾੜੇ ਦੇ ਉੱਤੇ ਇਕੱਤਰ ਹੋਈ ਹੈ ਔਰ ਉਸ ਸਮੇਂ ਨੂੰ ਯਾਦ ਕਰਦੀ ਹੈ ਕਿ ਉਸ ਸਮੇਂ ਜਦੋਂ ਚਾਰੇ ਪਾਸੇ ਜਿਹੜੇ ਉਸ ਸਮੇਂ ਦੇ ਹੁਕਮਰਾਨ ਸੀ ਉਹ ਜ਼ੁਲਮ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਦਾ ਖਾਤਮਾ ਬਾਬਾ ਜਵਨ ਬਾਬਾ ਬੰਦਾ ਸਿੰਘ ਜੀ ਭਹਾਦਰ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਸਿੰਘ ਸੀ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆ ਰਸਤਿਆਂ ਦੇ ਵਿੱਚ ਇਸ ਸਥਾਨ ਦੇ ਉੱਤੇ ਔਰ ਕੁਰਬਾਨੀਆਂ ਜੇ ਕਿ ਇਸ ਕੌਮ ਨੂੰ ਆ ਸਮੁੱਚੇ ਸਿੱਖ ਜਗਤ ਨੂੰ ਸਮੁੱਚੇ ਪੰਜਾਬੀਅਤ ਨੂੰ ਉਹਨਾਂ ਦੇ ਹੁਕਮਰਾਨਾਂ ਦੇ ਜੰਜਾਲ ਦੇ ਵਿੱਚੋਂ ਮੁਗਤਿਕਾਂ ਸੋ ਅਸੀਂ ਅੱਜ ਵੀ ਉਸ ਮਹਾਨ ਸ਼ੀਰਧਾ ਨੂੰ ਸਾਰਿਆਂ ਨੂੰ ਜਿੱਤੇ ਸਜਦਾ ਕਰਦੇ ਹਾਂ ਪ੍ਰਣਾਮ ਕਰਦੇ ਹਾਂ ਉਥੇ ਅੱਜ ਦੇ ਦਿਨ ਦੇ ਉੱਤੇ ਸੂਚੀ ਪਾਉਣ ਨੂੰ ਸੀ ਮੁਬਾਰਕਬਾਦ ਵੀ ਜੰਨੇ ਆ ਕਿ ਇਸ ਦਿਹਾੜੇ ਦੇ ਉੱਤੇ ਜੋ ਖਾਸਾ ਪੰਥ ਦੇ ਜਿਹੜਾ ਇਸ ਧਰਤੀ ਦੇ ਉੱਤੇ ਸੰਘਰਸ਼ ਕਰਕੇ ਜਿਹੜਾ ਨਿਸ਼ਾਨ ਸੱਜਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਚੱਪਰਛਿੜੀ ਦੇ ਮੈਦਾਨ ਤੋਂ ਸ਼ਹੀਦ ਗੁਰਸਾਹਿਬ ਜੀ ਦੇ ਭੋਗ ਉਪਰੰਤ ਇੱਕ ਨਗਰ ਕੀਰਤਨ ਜਿਹੜਾ ਅਸਰਾਇਆ ਗਿਆ ਬਖਵਾ ਪੜਾ ਲੰਗਦਾ ਹੋਇਆ ਨਗ ਕੀਰਤਨ ਕੋਪਰਾ ਸ੍ਰੀ ਫਤਿਹਗੰਗ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਆ ਕੇ ਸਮਾਪਤ ਹੋ ਰਿਹਾ ਇਹ ਥੇ ਸਾਬ ਹੈ ਜਿੱਥੇ ਆਪਾਂ ਆਏ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਿਹਾੜਾ ਬਣਾਉਂਦੇ ਹੋਏ ਕਿਉਂਕਿ ਇਹ ਰਮਤਾ ਜਿਹੜੀ ਸਿੱਖ ਰਾਜ ਦੀ ਇਹ ਬਾਬਾ ਜੀ ਦੁਆਰਾ ਕੀਤੀ ਗਈ। ਸਿੱਕਾ ਜਿਹੜਾ ਉੱਚ ਲਾਇਆ ਗਿਆ ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਗਏ ਸਿੱਖ ਰਾਜ ਵਿੱਚ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਾਬਾ ਜੀ ਦੁਆਰਾ ਕੀਤੀਆਂ ਗਈਆਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਸਮੁੱਚੀ ਸੰਗਤ ਹੈ ਜਿਹੜੀ ਤੇ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ ਮੈਂ ਧੰਨਵਾਦ ਕਰਦਾ ਸੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਦਾ ਇਹ ਫਰਜ਼ ਵੀ ਭਰਦਾ ਔਰ ਅੱਜ ਸਾਲ ਆਪਣਾ ਫਰਜ਼ ਨਿਭਾਉਂਦੇ ਵੀ ਆ। ਚੁੱਚੇ ਤੌਰ ਤੇ ਧੰਨਵਾਦ ਕਰਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼ਰਬਨਿ ਕੁਆਰਟੀ ਦੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਦਾ ਇਸ ਸਾਲ ਔਰ ਇਸ ਸਾਲ ਵੀ ਬਹੁਤ ਵੱਡਾ ਯੋਗਦਾਨ ਆ ਮੈਂ ਸਮਝੀ ਸਕਦਾ ਫਿਰ ਆਪਣੇ ਦੁਆਰਾ ਸ਼ਰਬਨਿ ਅਕਾਲੀ ਨਾਲ ਦੁਆਰਾ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ